ਭਾਜੀ ਦੇਖੋ, ਜਿੰਨਾ ਕੁ ਤੁਸੀਂ ਜਾਣਦੇ ਜੇ ਸਵੇਰ ਦੇ, ਓਨਾ ਕੁ ਮੈਂ ਜਾਣਦਾ ਵਾਂ। ਜੋ ਜਦੋਂ ਸੁਬਾਹ ਉੱਠੇ ਆ, ਉਹ ਵੇਖਣ ਦੇ ਆ ਬੱਚੇ ਦਾ ਚਨਾ ਹੁੰਦਿਆ, ਉਹਦੇ ਬਾਰੇ ਸੁਣ ਕੇ ਅਸੀਂ ਥੋੜ੍ਹਾ ਸ਼ੌਰਟ ਰਹਿ ਗਏ ਆ ਤੇ ਅਸੀਂ ਸ਼ੌਕ ਹੋ ਗਏ ਅਸੀਂ ਵੀ ਵੇਖ ਕੇ। ਤੇ ਬਾਕੀ ਜੋ ਅੱਗੇ ਹੋਇਆ ਜਾਂ ਕੀ ਹੋਇਆ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਨਾ। ਇਹ ਤੋਂ ਵੱਧ ਤੁਹਾਡੇ ਨਾਲ ਜਿੰਨਾ ਤੁਸੀਂ ਜਾਣਦੇ ਓਨਾ ਹੀ ਅਸੀਂ ਜਾਣਦੇ ਹਾਂ।
ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ ਜੀ।
ਇਹ ਛੋਟਾ ਬੇਟਾ ਕੀ ਕਰਦਾ ਜੀ?
ਛੋਟਾ ਬੇਟਾ ਪੜ੍ਹਦਾ ਜੀ।
ਇਹ ਵੱਡਾ ਜੀ?
ਵੱਡਾ ਬਸ ਉਹਨੂੰ ਆਪਣੇ ਸਿੱਖ ਧਰਮ ਨਾਲ ਪਿਆਰ ਆ, ਸ਼ੁਰੂ ਤੋਂ ਹੀ ਉਹ ਇਸ ਮਤਲਬ ਆਪਣਾ ਇਹਦੇ ਨਾਲ ਹੀ ਧਰਮ 'ਚ ਹੀ ਮਤਲਬ ਆਪਣੇ ਆਪ ਨੂੰ ਸਵਾਰਦਾ ਰਿਹਾ ਵਾ। ਤੇ ਬਸ ਇਸ ਤਰ੍ਹਾਂ ਹੀ ਉਹ, ਅਹ, ਚਾਰ ਚਾਰ ਪੰਜ ਪੰਜ ਮਹੀਨੇ ਉਹ ਘਰੇ ਨਹੀਂ ਆਉਂਦਾ। ਬਾਕੀ ਇਹਦੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ। ਬਾਕੀ ਅਸੀਂ ਕਿਸੇ ਬਾਰੇ ਐਵੇਂ ਕਹੀ ਜਾਈਏ, ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ, ਤੇ ਅਸੀਂ ਕਿਸੇ ਦੀ ਬਦਨਾਮੀ ਕਰੀ ਜਾਈਏ, ਪੁਲਿਸ ਪ੍ਰਸ਼ਾਸਨ ਨੂੰ ਐਵੇਂ ਕਹੀ ਜਾਈਏ, ਹੋਰ ਕਿਸੇ ਨੂੰ ਐਵੇਂ ਕਹੀ ਜਾਈਏ, ਜਥੇਬੰਦੀਆਂ ਨੂੰ ਐਵੇਂ ਕਹੀ ਜਾਈਏ। ਅਜੇ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਤੇ ਅਸੀਂ ਮਤਲਬ ਤੁਹਾਨੂੰ ਜਵਾਬ ਕੀ ਦਈਏ। ਤਿੰਨ ਚਾਰ ਮਹੀਨੇ ਬਾਅਦ ਹੀ ਕਦੇ ਲਾਉਂਦਾ ਇਹ ਗੇੜਾ, ਇੱਕ ਅੱਧਾ ਦਿਨ ਆਉਣਾ ਤੇ ਫਿਰ ਚੱਲ ਜਾਣਾ।
ਮਤਲਬ ਫੋਨ ਫਾਨ ਤੁਹਾਨੂੰ ਆ ਜਾਂਦਾ ਸੀ?
ਫੋਨ ਦੇਖੋ ਜੀ, ਫੋਨ ਪਤਾ ਕੀ ਹੈ, ਜਿਹੜਾ ਫੋਨ ਆ ਹੁਣ, ਜਿਹੜਾ ਮੈਂ ਪਿਤਾ ਵਾਂ, ਉਹਦੀ ਮਾਤਾ ਵਾ, ਤੇ ਸਾਨੂੰ ਕੋਈ ਟੈਨਸ਼ਨ ਹੁੰਦੀ ਆ ਤੇ ਅਸੀਂ ਤਾਂ ਮਤਲਬ ਫੋ- ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਨੀ ਕਰਨੀ ਆ।
ਨਹੀਂ, ਦੁੱਖ ਸੁੱਖ ਵਾਸਤੇ।
ਜੇ ਕੰਟੈਕਟ ਹੋ ਗਿਆ ਤੇ ਅਸੀਂ ਗੱਲ ਇਹੋ ਪੁੱਛਣਾ ਵੀ ਪੁੱਤ ਤੂੰ ਠੀਕ ਆ, ਕਿੱਥੇ ਆ, ਤੇ ਉਹਨੇ ਤਾਂ ਅੱਗੋਂ ਇਹੋ ਕਹਿਣਾ ਵੀ ਠੀਕ ਆ। ਅਸੀਂ ਸੰਤੁਸ਼ਟ ਹੋਣਾ ਵੀ ਠੀਕ ਆ ਬੱਚਾ ਸਾਡਾ। ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਜੋ ਅਸਲੀਅਤ ਆ ਉਹ ਸਾਹਮਣੇ ਪੇਸ਼ ਕਰੋ, ਜੋ ਸੱਚਾਈ ਆ ਉਹ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ, ਕੀ ਸੱਚਾਈ ਆ, ਬਸ ਇਹੋ ਕੁਛ ਹੀ ਹੈ ਜੀ।